ਕਿ ਜੇਕਰ ਕੁਝ ਵੀ ਹੁੰਦਾ ਹੈ ਤਾਂ ਫਿਰ ਸਥਿਤੀ ਕੰਟਰੋਲ ਕਰਨ ਦੇ ਵਿੱਚ ਮੁਸ਼ਕਲ ਆਏਗੀ। ਤਾਜ਼ਾ ਅਪਡੇਟ ਲੈ ਲੈਂਦੇ ਹਾਂ ਸਿਹਤ ਬਾਰੇ ਜਗਜੀਤ ਸਿੰਘ ਡੱਲੇਵਾਲ ਦੀ। ਮੇਰੇ ਸਹਿਯੋਗੀ ਕਮਲਦੀਪ ਸਿੰਘ ਧਾਲੀਵਾਲ ਗਰਾਊਂਡ ਜ਼ੀਰੋ ਤੋਂ ਲਗਾਤਾਰ ਪਲ ਪਲ ਦੀ ਅਪਡੇਟ ਸਾਂਝੀ ਕਰ ਰਹੇ ਨੇ ਖਨੌਰੀ ਬਾਰਡਰ ਤੋਂ। ਸੋ ਕਮਲ, ਡੱਲੇਵਾਲ ਸਾਹਿਬ ਦੀ ਸਿਹਤ ਕਾਫੀ ਨਾਜ਼ੁਕ ਬਣੀ ਹੋਈ ਹੈ, ਜਿੱਥੇ ਡਾਕਟਰਾਂ ਨੇ ਵੀ ਇਸ ਨੂੰ ਲੈ ਕੇ ਕੇਂਦਰ ਨੂੰ ਅਪੀਲ ਕੀਤੀ ਹੈ, ਤਾਂ ਕਿਸਾਨਾਂ ਨੇ ਕਿਹਾ ਕਿ ਔਖਾ ਹੋਏਗਾ ਜੇਕਰ ਕੁਝ ਵੀ ਅਣਹੋਣੀ ਹੁੰਦੀ ਹੈ। ਤਾਂ ਮੌਜੂਦਾ ਸਥਿਤੀ ਕੀ ਕੁਝ ਕਹਿ ਰਹੀ ਹੈ?
ਕਿ ਬੀਤੇ ਦਿਨੀ ਜੋ 2 ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ, ਜੋ ਪਰਸੋਂ ਦੀ ਰਾਤ ਸੀਗੀ, ਉਸ ਰਾਤ ਨੂੰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਹਾਲਤ ਇੰਨੀ ਨਾਜ਼ੁਕ ਹੋ ਜਾਂਦੀ ਹੈ ਕਿ ਉਹਨਾਂ ਦਾ ਜੋ ਬਲੱਡ ਪ੍ਰੈਸ਼ਰ ਲੈਵਲ ਸੀਗਾ ਉਹ ਕਾਫੀ ਡਾਊਨ ਚਲਾ ਜਾਂਦਾ। ਉਹਨਾਂ ਦਾ ਜੋ ਪਲਸ ਰੇਟ ਸੀਗਾ ਉਹ ਕਹਿ ਸਕਦੇ ਕਾਫੀ ਹੀ ਹੇਠਾਂ ਚਲਾ ਜਾਂਦਾ, 42 ਦੇ ਆਸ-ਪਾਸ ਜਿਹੜੇ ਕਿ ਇਹ ਚਲਾ ਜਾਂਦਾ। ਇਸ ਕਰਕੇ ਕਹਿ ਸਕਦੇ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੇ ਗਏ ਸਨ। ਕੋਈ ਮੈਡੀਕਲ ਸੁਵਿਧਾ ਉਹ ਲੈ ਨਹੀਂ ਰਹੇ, ਕਿਉਂਕਿ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਉਹ ਮਰਨ ਵਰਤ ਨਹੀਂ ਛੱਡਣਗੇ ਤੇ ਮਰਨ ਵਰਤ ਦੇ ਦੌਰਾਨ ਕੋਈ ਮੈਡੀਕਲ ਸੁਵਿਧਾ ਵੀ ਉਹ ਨਹੀਂ ਲੈਣਗੇ। ਇਹ ਜਾਂ ਤਾਂ ਸਰਕਾਰ ਮੰਗਾਂ ਮੰਨੇ, ਉਸ ਤੋਂ ਬਾਅਦ ਹੀ ਕੋਈ ਵਿਚਾਰ ਹੋਏਗਾ, ਜਾਂ ਕਹਿ ਸਕਦੇ ਕੋਈ ਸੱਦਾ ਪੱਤਰ ਆਵੇ ਉਸ ਤੇ ਮੈਡੀਕਲ ਸੁਵਿਧਾ ਲੈਣ ਤੇ ਉਸ ਸਮੇਂ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਤਾਂ ਉਸ ਨੂੰ ਲੈ ਕੇ ਜਦੋਂ ਕਹਿ ਸਕਦੇ ਹਾਂ ਜਗਜੀਤ ਸਿੰਘ ਡੱਲੇਵਾਲ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੇ ਗਏ ਸਨ, ਤਾਂ ਉਸ ਤੋਂ ਬਾਅਦ ਜੋ ਡਾਕਟਰਾਂ ਦੀ ਟੀਮ ਹੈ, ਡਾਕਟਰ ਸਵੈਮਾਨ ਹੋਰਾਂ ਦੀ ਟੀਮ ਹੋਵੇ, ਚਾਹੇ ਕਹਿ ਸਕਦੇ ਉਸ ਤੋਂ ਬਾਅਦ ਸਰਕਾਰੀ ਡਾਕਟਰਾਂ ਦੀ ਟੀਮ ਵੀ ਪਹੁੰਚੀ। ਡਾਕਟਰਾਂ ਦੀ ਟੀਮ ਵੱਲੋਂ ਜੋ ਉਹਨਾਂ ਦੀਆਂ ਤਲੀਆਂ ਝੱਸ ਕੇ ਉਹਨਾਂ ਦਾ ਕਿਤੇ ਨਾ ਕਿਤੇ ਜੋ ਬਲੱਡ ਪ੍ਰੈਸ਼ਰ ਲੈਵਲ ਹੈ ਉਹ ਸੈੱਟ ਕੀਤਾ ਗਿਆ, ਉਹਨਾਂ ਬੇਹੋਸ਼ੀ ਦੀ ਹਾਲਤ ਦੇ ਵਿੱਚੋਂ ਬਾਹਰ ਲਿਆਂਦਾ ਗਿਆ। ਉਹਨਾਂ ਦੀਆਂ ਜੋ ਲੱਤਾਂ ਨੇ, ਉਹਨਾਂ ਲੱਤਾਂ ਦੇ ਹੇਠਾਂ ਰਜਾਈਆਂ ਕੁਝ ਸਿਰਹਾਣੇ ਲਗਾ ਕੇ ਇਹ ਉਹਨਾਂ ਨੂੰ ਸਿਰੋਂ ਨਾਲੋਂ ਉੱਚਾ ਰੱਖਿਆ ਗਿਆ ਤਾਂ ਕਿ ਜੋ ਬਲੱਡ ਪ੍ਰੈਸ਼ਰ ਲੈਵਲ ਹੈ ਉਹ ਸਥਿਰ ਰਹੇ, ਬਾਹਲਾ ਜ਼ਿਆਦਾ ਘਟੇ ਨਾ। ਤਾਂ ਉਸ ਤੋਂ ਬਾਅਦ ਕਹਿ ਸਕਦੇ ਡਾਕਟਰਾਂ ਦੀ ਟੀਮ ਤਾਂ 24 ਘੰਟੇ ਜੋ ਮੋਨੀਟਰਿੰਗ ਕਰ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ, ਪਰ ਕੱਲ੍ਹ ਨਾਲੋਂ ਕਹਿ ਸਕਦੇ ਅੱਜ ਜਿਹੜੀ ਰਾਤ ਹੈ ਉਸ ਦੇ ਵਿੱਚ ਹਾਲਤ ਜਿਹੜੀ ਥੋੜ੍ਹੀ ਸਥਿਰ ਜ਼ਰੂਰ ਰਹੀ ਹੈ। 42 ਤੋਂ ਜੋ ਹਾਰਟ ਰੇਟ ਸੀਗਾ, ਉਹ ਪਲਸ ਰੇਟ ਸੀਗੀ, ਉਹ ਪਲਸ ਰੇਟ ਕਿਤੇ ਨਾ ਕਿਤੇ ਵਧੀ ਹੈ, ਕਹਿ ਸਕਦੇ ਸੈੱਟ ਹੋਈ ਹੈ, 60-65 ਦੇ ਆਸ-ਪਾਸ ਆਈ ਹੈ। ਉਸ ਤੋਂ ਇਲਾਵਾ ਜੋ ਬਲੱਡ ਪ੍ਰੈਸ਼ਰ ਵੀ 80 ਦੇ ਆਸ-ਪਾਸ ਆ ਚੁੱਕਿਆ। ਪਰ ਜਿਸ ਤਰੀਕੇ ਲੱਤਾਂ ਤੋਂ ਸਰਾਣਾ ਕੱਢ ਲਿਆ ਜਾਂਦਾ, ਲੱਤਾਂ ਸਟੇਬਲ ਹੋ ਜਾਂਦੀਆਂ ਨੇ, ਸਿੱਧੀਆਂ ਕਰ ਲਈਆਂ ਜਾਂਦੀਆਂ ਨੇ, ਤਾਂ ਉਹਦੇ ਜਿਹੜਾ ਬਲੱਡ ਪ੍ਰੈਸ਼ਰ ਹੈ ਉਹ ਘਟ ਜਾਂਦਾ। ਡਾਕਟਰ ਇਸੇ ਚੀਜ਼ ਨੂੰ ਲੈ ਕੇ ਚਿੰਤਾ ਪ੍ਰਗਟਾ ਰਹੇ ਨੇ ਕਿ ਇੰਨਾ ਸਮਾਂ ਇਸ ਤਰ੍ਹਾਂ ਉਹਨਾਂ ਨੂੰ ਰੱਖਣਾ ਵੀ ਇਹ ਸਹੀ ਨਹੀਂ ਹੋਏਗਾ, ਜਾਂ ਤਾਂ ਕਿ ਉਹਨਾਂ ਨੂੰ ਮੈਡੀਕਲ ਸੁਵਿਧਾ ਦਿੱਤੀ ਜਾਵੇ, ਪਰ ਮੈਡੀਕਲ ਸੁਵਿਧਾ ਲੈਣ ਤੋਂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਨਾ ਕਰ ਰਹੇ ਨੇ।
ਪਰ ਕਮਲ, ਜਿਸ ਹਿਸਾਬ ਦੇ ਨਾਲ ਜਿਹੜਾ ਇਹ ਮਨਾ ਕੀਤਾ ਜਾ ਰਿਹਾ ਹੈ ਮੈਡੀਕਲ ਸਹੂਲਤ ਲੈਣ ਤੋਂ, ਤਾਂ ਹਾਲਾਂਕਿ ਪੰਜਾਬ ਸਰਕਾਰ ਦੁਆਰਾ ਵੀ ਕਈ ਨੁਮਾਇੰਦਿਆਂ ਨੂੰ ਉੱਥੇ ਭੇਜਿਆ ਗਿਆ ਕਿ ਸਮਝਾਇਆ ਜਾਵੇ, ਕਿਉਂਕਿ ਸਿਖਰਲੀ ਅਦਾਲਤ ਦਾ ਕਿਤੇ ਨਾ ਕਿਤੇ ਹੁਕਮ ਹੋਇਆ ਸੀ। ਤਾਂ ਮੌਜੂਦਾ ਸਥਿਤੀ ਨੂੰ ਜੇਕਰ ਗੰਭੀਰਤਾ ਦੇ ਨਾਲ ਆਪਾਂ ਦੇਖੀਏ, ਭਾਵੇਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਨਾਜ਼ੁਕ ਬਣ ਰਹੀ ਹੈ, ਸੰਘਰਸ਼ ਤਿੱਖਾ ਤੇਜ਼ ਕੀਤਾ ਜਾ ਰਿਹਾ ਹੈ, ਕਈ ਐਲਾਨ ਕੀਤੇ ਜਾ ਰਹੇ ਨੇ ਸੰਘਰਸ਼ ਦੇ, ਲੇਕਿਨ ਕੇਂਦਰ ਤੇ ਇਸ ਦਾ ਕੋਈ ਅਸਰ ਪੈਂਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਦੇਖੋ ਗੁਰਪ੍ਰੀਤ, ਕਿਉਂਕਿ ਇਹੀ ਗੱਲ ਹੈ ਕਿ ਹਾਲਤ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। ਮਾਮਲਾ ਸਿਖਰਲੀ ਅਦਾਲਤ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਪਹੁੰਚ ਚੁੱਕਿਆ। ਸੁਪਰੀਮ ਕੋਰਟ ਵੱਲੋਂ ਸ਼ੁੱਕਰਵਾਰ ਤੱਕ ਸੁਣਵਾਈ ਨੂੰ ਟਾਲ ਦਿੱਤਾ ਗਿਆ ਸੀਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸਮਾਂ ਮੰਗਿਆ ਗਿਆ ਸੀਗਾ। ਜੋ ਕਪਿਲ ਸਿੱਬਲ ਪੇਸ਼ ਹੋਏ ਸਨ, ਉਹਨਾਂ ਨੇ ਕਿਹਾ ਸੀਗਾ ਕਿ ਸੁਪਰੀਮ ਕੋਰਟ ਦੀ ਜੋ ਹਾਈ ਪਾਵਰ ਕਮੇਟੀ ਆ ਉਹ ਜਾਰੀ ਆ, ਉਹ ਕਮੇਟੀ ਦੇ ਜਾਣ ਤੋਂ ਬਾਅਦ ਹੋ ਸਕਦਾ ਕਿ ਜਗਜੀਤ ਸਿੰਘ ਡੱਲੇਵਾਲ ਮੈਡੀਕਲ ਸੁਵਿਧਾ ਲੈਣ ਨੂੰ ਲੈ ਕੇ ਮੰਨ ਜਾਣ। ਪਰ ਜਦੋਂ ਹਾਈ ਪਾਵਰ ਕਮੇਟੀ ਆਈ ਤਾਂ ਹਾਈ ਪਾਵਰ ਕਮੇਟੀ ਵੱਲੋਂ ਵੀ ਅਪੀਲ ਕੀਤੀ ਗਈ ਕਿ ਤੁਸੀਂ ਆਪਣੇ ਮਰਨ ਵਰਤ ਸੰਬੰਧੀ ਮੈਡੀਕਲ ਸੁਵਿਧਾ ਲਵੋ, ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਸਪਸ਼ਟ ਤੌਰ ਤੇ ਜਵਾਬ ਦੇ ਦਿੱਤਾ ਕਿ ਤੁਸੀਂ ਉਹਨਾਂ 7.5 ਲੱਖ ਕਿਸਾਨਾਂ ਦੀ ਗੱਲ ਕਿਉਂ ਨਹੀਂ ਕਰਦੇ ਜਿਨ੍ਹਾਂ 7.5 ਲੱਖ ਕਿਸਾਨਾਂ ਨੇ ਖੁਦਕੁਸ਼ੀ ਕੀਤੀ ਕਰਜ਼ੇ ਕਰਕੇ। ਐਮਐਸਪੀ ਤੇ ਕਾਨੂੰਨੀ ਗਰੰਟੀ ਮਿਲ ਜਾਵੇ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਹੋ ਜਾਵੇ, ਕਰਜ਼ਾ ਮਾਫੀ ਹੋ ਜਾਵੇ, ਤਾਂ ਉਸ ਦੇ ਨਾਲ ਬਹੁਤ ਸਾਰੇ ਕਿਸਾਨ ਹੋਰ ਵੀ ਨੇ ਜੋ ਕਿਤੇ ਨਾ ਕਿਤੇ ਖੁਦਕੁਸ਼ੀ ਦੇ ਰਾਹ।
ਅੱਛਾ, ਇੱਕ ਮੇਰਾ ਆਖਰੀ ਸਵਾਲ ਹੈ ਕਮਲ, ਕਿਉਂਕਿ ਜਿਸ ਹਿਸਾਬ ਦੇ ਨਾਲ ਬਹੁਤ ਘੱਟ ਸ਼ਬਦਾਂ ਦੇ ਵਿੱਚ ਇਸ ਦਾ ਆਨਸਰ ਜ਼ਰੂਰ ਦੇ ਦਿਓ, ਜਿਹੜੀ ਸੁਪਰੀਮ ਕੋਰਟ ਦੁਆਰਾ ਹਾਈ ਪਾਵਰ ਕਮੇਟੀ ਬਣਾਈ ਗਈ ਸੀ, ਉਹ ਡੱਲੇਵਾਲ ਸਾਹਿਬ ਦੇ ਨਾਲ ਮੁਲਾਕਾਤ ਕਰਕੇ ਗਈ, ਗੱਲਬਾਤ ਹੋਈ, ਤਾਂ ਉਹ ਤੋਂ ਬਾਅਦ ਬੀਤੇ ਦਿਨੀ ਉਹਨਾਂ ਦੀ ਆਪਸੀ ਇੱਕ ਮੀਟਿੰਗ ਹੋਈ ਪੰਚਕੂਲੇ ਵਿਖੇ, ਉਸ ਨੂੰ ਲੈ ਕੇ ਕੋਈ ਅਪਡੇਟ ਹੈ ਕਿ ਕੇਂਦਰ ਦੇ ਨਾਲ ਕੋਈ ਆਉਣ ਵਾਲੇ ਸਮੇਂ ਵਿੱਚ ਕੋਈ ਗੱਲਬਾਤ ਹੋ ਸਕਦੀ ਹੈ?
ਦੇਖੋ ਗੁਰਪ੍ਰੀਤ, ਜਿਹੜੀ ਹਾਈ ਪਾਵਰ ਕਮੇਟੀ ਆ ਉਹ ਕੇਂਦਰ ਸਰਕਾਰ ਨੂੰ ਜਵਾਬਦੇਹ ਨਹੀਂ ਹੈ ਸਿੱਧੇ ਤੌਰ ਤੇ, ਕਿਉਂਕਿ ਜਦੋਂ ਉਹ ਇੱਥੇ ਆਏ ਸਨ ਅਸੀਂ ਉਹਨਾਂ ਨੂੰ ਸਵਾਲ ਵੀ ਕੀਤੇ ਸਨ ਕਿ ਕੇਂਦਰ ਸਰਕਾਰ ਤੇ ਕੋਈ ਹਾਈ ਪਾਵਰ ਕਮੇਟੀ ਇਹ ਕਹਿ ਸਕਦੀ ਹੈ ਕਿ ਤੁਸੀਂ ਕਿਸਾਨਾਂ ਨਾਲ ਗੱਲ ਕਰੋ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਸੀਗਾ ਕਿ ਅਸੀਂ ਜੇਕਰ ਜਵਾਬਦੇਹ ਹਾਂ ਸੁਪਰੀਮ ਕੋਰਟ ਨੂੰ, ਜੋ ਅਸੀਂ ਰਿਪੋਰਟ ਪੇਸ਼ ਕਰਨੀ ਹੈ ਫੇਸ ਵਾਈਜ਼ ਫੇਸ, ਉਹ ਅਸੀਂ ਸੁਪਰੀਮ ਕੋਰਟ ਨੂੰ ਰਿਪੋਰਟ ਪੇਸ਼ ਕਰਨੀ ਹੈ ਤੇ ਜੋ ਵੀ ਕਹਿ ਸਕਦੇ ਆ ਅੱਗੋਂ ਕਰਨਾ ਉਹ ਸੁਪਰੀਮ ਕੋਰਟ ਨੇ ਕਰਨਾ। ਪਰ ਸੁਪਰੀਮ ਕੋਰਟ ਦੇ ਦੌਰਾਨ ਜੋ ਸੁਣਵਾਈ ਹੋਈ ਤਾਂ ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਸੀਗਾ ਕਿ ਅਸੀਂ ਕੇਂਦਰ ਸਰਕਾਰ ਨੂੰ ਸਿੱਧੇ ਆਦੇਸ਼ ਨਹੀਂ ਜਾਰੀ ਕਰ ਸਕਦੇ ਇਹ ਕਿ ਤੁਸੀਂ ਕਿਸਾਨਾਂ ਦੇ ਨਾਲ ਤਾਲਮੇਲ ਕਰੋ ਜਾਂ ਜੋ ਉਹਨਾਂ ਦੀ ਮੰਗਾਂ ਨੂੰ ਲੈ ਕੇ ਮੀਟਿੰਗ ਬੁਲਾਓ, ਕਿਉਂਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਸੁਪਰੀਮ ਕੋਰਟ ਦੇ ਵਿੱਚ ਕਿ ਇਹ ਸੁਪਰੀਮ ਕੋਰਟ ਆਦੇਸ਼ ਦੇਵੇ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਦੀਆਂ ਮੰਗਾਂ ਸੁਣੀਆਂ ਜਾਣ, ਉਹਨਾਂ ਦਾ ਫੌਰੀ ਹੱਲ ਕੱਢਿਆ ਜਾਵੇ, ਤਾਂ ਕਿ ਇਹ ਮਾਹੌਲ ਜੋ ਸੁਖਾਵਾਂ ਮਾਹੌਲ ਬਣਾਇਆ ਜਾ ਸਕੇ, ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਮਰਨ ਵਰਤ ਤੇ ਮੈਡੀਕਲ ਸੁਵਿਧਾ ਮਿਲ ਸਕੇ।
ਠੀਕ ਹੈ, ਠੀਕ ਹੈ, ਠੀਕ।